ਉਸ ਨੇ ਇਹ ਗੱਲ ਕਹੀ, ਕਹਿੰਦਾ ਮੇਰੀ ਭੈਣ ਆ, ਮੇਰੀ ਮਾਂ ਇਹ, ਕਹਿੰਦਾ ਮੇਰੀ ਭੈਣ ਆ।
ਹੂੰ
ਲੋਕੀ ਕਹਿੰਦਾ ਮੈਨੂੰ ਅਹ, ਗਲਤ ਸ਼ਬਦ ਬੋਲੇ ਵੀ ਲੋਕੀ ਮੈਨੂੰ ਆਹ ਕੁਛ ਕਹਿ ਰਿਹਾ ਵੀ ਮੈਂ ਉਹਨਾਂ ਨਾਲ ਇਹੋ ਜਿਹਾ ਕੁਝ ਵੀ ਹੈ ਨਹੀਂਗਾ ਮੇਰਾ, ਇਹ ਮੇਰੀ ਭੈਣ ਆ, ਮੈਂ ਤੇਰੇ ਸਾਹਮਣੇ ਪੈਰੀ ਹੱਥ ਲਾਉਣਾ, ਮੇਰੀ ਵੱਡੀ ਭੈਣ ਆ, ਕਹਿੰਦਾ ਮੈਂ ਰੱਖੜੀ ਬਣਾਉਣਾ।
ਹੂੰ
ਮੈਂ ਤਾਂ ਕਹਿੰਦਾ ਜਾ ਅੱਲਾ ਮੇਰੇ ਸਾਹਮਣੇ ਭਲਾ ਪਾਲ, ਪਤਾ ਲੱਗੂਗਾ ਨਾ।
ਹੂੰ।
ਇੱਥੇ ਇੱਥੇ ਇਕੱਲੀ ਨੇ ਕੀ ਸੀ, ਘਰੇ ਬਹਿ ਕੇ ਖਾਣਾ ਸੀ, ਹੋਰ ਕੁਛ ਨਹੀਂ ਸੀਗਾ, ਪਕਾ ਕੇ ਦੇਣੀਆਂ ਸੀ ਤੇ ਆਪ ਖਾਣਾ ਤੇ ਭਲਾ ਸੌਂ ਜਾਂਦੀ ਸਾਰਾ ਦਿਨ।
ਹਾਂ।
ਪਰ ਜਦੋਂ ਦੀ ਮੇਰੀ ਲਾਈਫ 'ਚ ਇਹ ਆਈ ਆ, ਕਦੇ ਮੈਂ ਕਿਸੇ ਜਨਾਨੀ ਵੱਲ ਨਹੀਂ ਵੇਖਿਆ, ਕਦੇ ਮੈਂ ਹੋਰ ਕਿਸੇ ਵੱਲ ਭਟਕਿਆ ਨਹੀਂ। ਸਿਰਫ ਮੇਰਾ ਫੋਕਸ ਹੁੰਦਾ ਸੀ ਘਰੇ ਜਾਣਾ ਤੇ ਜਵਾਕਾਂ ਨੂੰ ਖੁਸ਼ ਰੱਖਣਾ। ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਨਹੀਂ ਯਾਰ, ਜੇ ਮੈਨੂੰ ਨਹੀਂ ਪਤਾ, ਜੇ ਹੈਗਾ ਤਾਂ ਕੁਝ ਦੱਸ ਦੇ ਆਪਾਂ ਹਨਾ, ਜੇ ਪਰ ਜੇ ਹੈਗਾ ਤੇ ਆਪਦੇ ਯਾਰ ਪੈਰ ਪਿੱਛੇ ਪੱਟ ਲੈ।
ਸੋਸ਼ਲ ਮੀਡੀਆ ਤੇ ਤੁਸੀਂ ਇੱਕ ਵੀਡੀਓ ਵਾਇਰਲ ਦੀ ਹੁੰਦੀ ਦੇਖੀ ਹੋਣੀ ਹੈ, ਜਿਹਦੇ ਵਿੱਚ ਇੱਕ ਵੀਰ ਆਪਣੀ ਘਰਵਾਲੀ ਨੂੰ ਕਿਸੇ ਦੇ ਨਾਲ ਭੇਜ ਰਿਹਾ ਹੈਗਾ। ਉਹ ਵੀਰ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਕੀ ਕਾਰਨ ਬਣਿਆ, ਕਿਉਂ ਉਹਨਾਂ ਨੂੰ ਇਹ ਕਦਮ ਚੱਕਣਾ ਪਿਆ ਕਿ ਉਹਨਾਂ ਨੂੰ ਆਪਣੀ ਘਰਵਾਲੀ ਨੂੰ ਕਿਸੇ ਗੈਰ ਮਰਦ ਨਾਲ ਭੇਜਣਾ ਪਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਭ ਤੋਂ ਪਹਿਲਾ ਸਵਾਲ ਇਹੀ ਆ ਬਾਈ ਜੀ ਵੀ ਇਹ ਕਾਰਨ ਕਿਉਂ ਬਣਿਆ ਇਹ ਜੋ ਇਹ ਕੀਤਾ ਤੁਸੀਂ, ਵੀ ਇਹ ਕੀ ਸੋਚ ਕੇ ਕੀਤਾ ਤੁਸੀਂ?
ਅਹ ਸੋਚ ਕੇ ਤਾਂ ਹੁਣ ਹਰੇਕ ਕੋਈ ਨਹੀਂ ਚਾਹੁੰਦਾ ਜੀ ਮੇਰਾ ਘਰ ਬਰਬਾਦ ਹੋਵੇ, ਪਰ ਕਹਿੰਦਾ ਨਾ ਜੀ ਪਾਣੀ ਸਿਰ ਤੋਂ ਟੱਪ ਜੇ ਫਿਰ ਬੰਦੇ ਨੂੰ ਪਿੱਛੇ ਪੈਰ ਪੱਟ ਲੈਣੇ ਚਾਹੀਦੇ ਆ ਹਨਾ।
ਹੂੰ ਜੀ।
ਹਾਂਜੀ।
ਅਸਲ 'ਚ ਮੈਨੂੰ ਨਹੀਂ ਪਤਾ ਸੀ ਮੇਰੀ ਪਿੱਠ ਪਿੱਛੇ ਕੀ ਚੱਲ ਰਿਹਾ ਕੀ ਨਹੀਂ। ਮੈਨੂੰ ਕੁਝ ਬੰਦਿਆਂ ਨੇ ਯਾਨੀ ਕਿ ਆਪਣੇ ਮਹੱਲੇ 'ਚੋਂ ਕਿਸੇ ਨੇ ਹਿੰਟਾਂ ਦਿੱਤੀਆਂ ਜਾਂ ਕਿਹਾ, ਮੈਂ ਯਕੀਨ ਨਹੀਂ ਕੀਤਾ ਕਿਸੇ ਤੇ।
ਹੂੰ ਜੀ।
ਜੇ ਇਹਨਾਂ ਨੂੰ ਮੈਂ ਇਕੱਠਾ ਕੀਤਾ ਵੀ ਹਾਂ ਤੁਹਾਡੀਆਂ ਗੱਲਾਂ ਆ ਰਹੀਆਂ, ਜੇ ਪੁੱਛੇ, ਉਸ ਨੇ ਇਹ ਗੱਲ ਕਹੀ, ਕਹਿੰਦਾ ਮੇਰੀ ਭੈਣ ਆ, ਮੇਰੀ ਮਾਂ ਇਹ, ਕਹਿੰਦਾ ਮੇਰੀ ਭੈਣ ਆ।
ਹੂੰ
ਲੋਕੀ ਕਹਿੰਦਾ ਮੈਨੂੰ ਅਹ, ਗਲਤ ਸ਼ਬਦ ਬੋਲੇ ਵੀ ਲੋਕੀ ਮੈਨੂੰ ਆਹ ਕੁਛ ਕਹਿ ਰਿਹਾ ਵੀ ਮੈਂ ਉਹਨਾਂ ਨਾਲ ਇਹੋ ਜਿਹਾ ਕੁਝ ਵੀ ਹੈ ਨਹੀਂਗਾ ਮੇਰਾ, ਇਹ ਮੇਰੀ ਭੈਣ ਆ, ਮੈਂ ਤੇਰੇ ਸਾਹਮਣੇ ਪੈਰੀ ਹੱਥ ਲਾਉਣਾ, ਮੇਰੀ ਵੱਡੀ ਭੈਣ ਆ, ਕਹਿੰਦਾ ਮੈਂ ਰੱਖੜੀ ਬਣਾਉਣਾ ਐ ਕਰਦਾ ਸਾਰਾ ਕੁਝ।
ਹੂੰ ਹੂੰ
ਮੈਨੂੰ ਯਕੀਨ ਸੀ ਪਹਿਲਾਂ ਵੀ ਮੈਂ ਯਾਰ ਲੋਕੀ ਐਵੇਂ ਬਕਵਾਸ ਕਰਦੇ ਵੀ ਇਹ ਤਾਂ ਹੈ ਹੀ ਮਾਂ ਵੀ ਛੋਟਾ ਜਿਹਾ ਤਾਂ ਪਲਿਆ ਇੱਥੇ ਉਹ।
ਹੂੰ
ਕਿੰਨੇ ਕੁ ਚਿਰ ਤੋਂ ਬਈ ਰਹਿੰਦਾ ਸੀ ਘਰੇ ਤੁਹਾਡੇ?
ਘਰੇ ਤਾਂ ਆਪਣੇ ਘਰ ਪਰਿਵਾਰ ਚ ਹੀ ਸਾਰੇ।
ਠੀਕ ਹੈ।
ਉਹਨੇ ਯਕੀਨ ਬਣਾ ਲਿਆ ਪੂਰਾ।
ਵੀ ਕੀ ਰਿਸ਼ਤੇਦਾਰੀ ਚ ਕੀ ਲੱਗਦਾ ਸੀ ਤੁਹਾਡੇ?
ਮੇਰਾ ਛੋਟਾ ਆਪਣੀ ਮੇਰੇ ਚਾਚੇ ਦਾ ਮੁੰਡਾ ਛੋਟਾ, ਸਕੇ ਚੋਂ ਨਹੀਂ ਵੀ ਜਾਣੀ ਕਿ ਆਪਣੇ ਗਵਾਂਢ ਜਿਵੇਂ ਚਾਚੇ ਤਾਏ ਹੁੰਦੇ ਨਾ ਆਪਣੇ ਪਿੰਡਾਂ 'ਚ
ਤੁਹਾਡੇ ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਹੁੰਦੇ ਘਰਾਂ 'ਚ ਆਪਣੇ ਉਵੇਂ ਵੀ ਵਰਤ ਵਰਤੇਵਾ ਵਧੀਆ ਸੀਗਾ ਜੀ।
ਠੀਕ। ਵਧੀਆ ਯਾਨੀ ਕਿ ਥਵਾਕ ਸੀ।
ਇਹ ਅੱਜ ਤੋਂ ਨਹੀਂ ਆਪਣਾ ਹਾਂ ਸਟਾਰਟਿੰਗ ਤੋਂ ਚੱਲਦੀ ਆਉਂਦੀ ਰੀਤ, ਆਪਣੇ ਸਾਰੇ ਵਰਤਦੇ ਆ, ਦਾਦੇ ਪੜਦਾਦੇ ਤੋਂ ਚੱਲਦੇ ਪਏ।
ਸਾਰੇ ਹਰੇਕ ਘਰ ਹੀ ਵਰਤਦਾ ਬਈ, ਸਹੀ ਗੱਲ ਆ ਜੀ।
ਹਾਂਜੀ, ਉਵੇਂ ਵਧੀਆ ਵਰਤਦੇ ਆ, ਵਧੀਆ ਇੱਕ ਦੂਜੇ ਦੇ ਘਰੇ ਆਉਣੇ ਜਾਂਦੇ ਆ, ਖਾਂਦੇ ਪੀਂਦੇ ਆ, ਇਕੱਠੇ ਰਹਿੰਦੇ ਆ, ਇਕੱਠੇ ਸੌਂ ਜਾਂਦੇ ਆ, ਉਹ ਇੱਧਰ ਸੌਂ ਗਏ ਉੱਧਰ ਸੌਂ ਗਏ, ਉਹੋ ਜਿਹੀ ਕੋਈ ਗੱਲਬਾਤ ਹੀ ਨਹੀਂ ਸੀ ਕਦੇ,
ਹੂੰ
ਕਿਤੇ ਸੋਚਿਆ ਸੀ ਬਈ ਵੀ ਇਹੋ ਜਿਹਾ ਕੁਝ ਕਰ ਜੂਗਾ ਇਹ?
ਕਦੇ ਵੀ ਨਹੀਂ।
ਬਸ ਉਹੀ ਚੀਜ਼ ਤਾਂ।
ਇਹ ਬਹੁਤ ਇਹ ਇਹੀ ਤਾਂ ਬਹੁਤ ਵੱਡਾ ਸਦਮਾ ਬਈ।
ਹਾਂ।
ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ।
ਅੱਛਾ, ਪਹਿਲਾਂ ਕਦੇ ਸ਼ੱਕ ਹੋਇਆ ਸੀ ਮਾੜਾ ਮੋਟਾ ਵੀ?
ਕਦੇ ਵੀ ਨਹੀਂ, ਕਦੇ ਵੀ ਨਹੀਂ, ਇੱਕ ਪਰਸੈਂਟ ਦਾ ਵੀ ਨਹੀਂ ਕਦੇ ਸ਼ੱਕ ਹੋਇਆ ਕਿ ਇਹ ਬਈ ਇਹ ਲਾਈਫ 'ਚ ਇਹ ਮੇਰੀ ਜਨਾਨੀ ਮੈਨੂੰ ਕੁਝ ਕਰੂਗੀ, ਕਿਉਂਕਿ ਮੇਰੀ ਲਾਈਫ ਮੈਂ ਐਵੇਂ ਕਿ ਮੇਰੀ ਲਵ ਉਹ ਦੂਜੀ ਆ ਲਵ ਮੈਰਿਜ।
ਹੂੰ। ਅੱਛਾ ਜੀ।
ਅੱਛਾ ਅੱਛਾ ਜੀ।
ਜਿੱਥੇ ਮੈਨੂੰ ਯਾਨੀ ਕਿ ਉਸ ਟਾਈਮ ਤੇ ਮੇਰੇ ਘਰ ਦੇ ਮੈਨੂੰ ਲੜ ਪਏ, ਹੋ ਗਿਆ ਸਾਰਾ ਕੁਝ, ਇਹ ਮੇਰੇ ਨਾਲ ਖੜੀ ਰਹੀ।
ਅੱਛਾ, ਤੁਹਾਡੀ ਲਵ ਮੈਰਿਜ ਆ ਬਾਈ?
ਲਵ ਮੈਰਿਜ ਮੇਰੀ।
ਤੇ ਠੀਕ ਆ ਬਾਈ, ਪਹਿਲਾਂ ਵੀ ਤਾਂ ਪਿਆਰ ਤੁਹਾਡੇ ਨਾਲ ਹੀ ਹੋਇਆ ਸੀਗਾ ਤੇ ਦੂਜੀ ਵਾਰ ਪਿਆਰ ਇਹ ਗਲਤ ਕਿਵੇਂ ਹੋ ਗਿਆ?
ਹੂੰ।
ਇਹ ਗਲਤ ਆ ਨਾ।
ਹੁਣ ਇਹੀ ਤਾਂ ਪਤਾ ਨਹੀਂ ਨਾ, ਕੋਈ ਰੀਜ਼ਨ ਵੀ ਦੱਸੇ ਵੀ ਹਾਂ ਮੈਨੂੰ ਆਹ ਤੇਰੇ ਤੋਂ ਪ੍ਰੋਬਲਮ ਸੀ ਜਾਂ ਕੁਝ ਵੀ ਸੀ,
ਹਾਂ ਹਾਂ।
ਹੂੰ।
ਇਹ ਦੱਸ ਸਕਦੀ ਸੀ ਕੋਈ।
ਹੂੰ। ਤੁਹਾਡੇ ਵੱਲੋਂ ਮੰਨ ਲਓ ਕੋਈ
ਹਰੇਕ ਜੇ ਕੁਝ ਆਪਾਂ ਨੂੰ ਮੈਂ ਵੇਖਿਆ ਕੱਲ ਆਪਣੇ ਕਮੈਂਟ 'ਚ ਤੇ ਇੱਕ ਦੋ ਬੰਦੇ, ਜ਼ਿਆਦਾ ਨਹੀਂ, ਕੋਈ ਦੋ ਚਾਰ ਬੰਦੇ ਨੇ ਨੈਗੇਟਿਵ ਕਮੈਂਟ ਕੀਤੇ, ਤੂੰ ਆਹ ਕੁਝ ਕਰ ਲੈਣਾ ਸੀ ਤੂੰ, ਹਨਾ।
ਹੂੰ।
ਹਾਂ ਹਾਂ
ਕਿਸੇ ਨੂੰ ਕਿਸੇ ਦੀ ਪਰਸਨਲ ਲਾਈਫ ਦਾ ਨਹੀਂ ਪਤਾ
ਹਾਂ।
ਬਿਲਕੁਲ ਜੀ।
ਅਸਲ 'ਚ। ਤੁਸੀਂ ਕਿਸੇ ਵੀ ਤਰ੍ਹਾਂ ਦਾ ਨੂੰ ਪੁੱਛ ਲਓ, ਹਰੇਕ ਤਰ੍ਹਾਂ ਦਾ ਆਪਾਂ ਇਹਦੇ ਨਾਲ ਕੰਪਰੋਮਾਈਜ਼ ਕੀਤਾ ਹੋਇਆ ਜਾਂ ਕੁਛ ਵੀ, ਹਨਾ।
ਨਹੀਂ, ਉਹ ਤਾਂ ਠੀਕ ਹੈ ਬਾਈ, ਤੇਰੀ ਨਾ ਥੋੜੀ ਵੀਡੀਓ ਵੇਖ ਕੇ ਅਸੀਂ ਤੇ ਤੇਰੀ ਦਲੇਰੀ ਵੇਖ ਕੇ ਬਈ ਇੱਥੋਂ ਤੱਕ
ਤੁਹਾਡੇ ਵੱਲੋਂ ਇੱਕ ਮਿੰਟ। ਹੂੰ।
ਹਾਂ।
ਆਏ ਹਾਂ ਅਸੀਂ ਵੀ ਐਡੀ ਵੱਡੀ ਦਲੇਰੀ ਕਿਸੇ ਮਰਦ ਦੇ ਵਿੱਚ ਹੀ ਹੁੰਦੀ ਹੈ ਯਾਰ ਬਈ।
ਧੰਨਵਾਦ ਭਾਈ।
ਬਹੁਤ ਵਧੀਆ ਕੰਮ ਕਰਿਆ ਤੂੰ ਜਿਹੜਾ ਤੂੰ ਚੁੱਪ ਕਰਕੇ ਤੋਰਤੀ ਤੂੰ,
ਇਹ
ਹਾਂ।
ਉਸ ਡਿਸੀਜਨ ਨਹੀਂ ਲਿਆ ਕੋਈ ਵੱਡਾ ਮਾਰਨ ਵਾਲਾ ਜਾਂ ਕੋਈ ਉਹੋ ਜਿਹਾ ਕੁੱਟਣ ਮਾਰਨ ਵਾਲਾ ਜਾਂ ਕੋਈ ਗਲਤ ਕੰਮ ਕਰਨ ਵਾਲਾ, ਹਨਾ।
ਹਾਂ।
ਬੱਚੇ ਰੋਲ ਜਾਣੇ ਸੀ ਨਾ ਜੀ ਮੇਰੇ, ਇਹਨਾਂ ਦਾ ਕੀ ਜਾਣਾ ਸੀ, ਇਹਨੇ ਤਾਂ ਲੱਭ ਹੀ ਲਿਆ।
ਹਾਂ ਹਾਂ।
ਹੂੰ।
ਹੁਣ
ਜਵਾਕਾਂ ਨੂੰ, ਜਵਾਕ ਤਾਂ ਮੈਂ ਹੀ ਪਾਲਣੇ ਨਹੀਂ।
ਹਾਂ।
ਕੋਈ ਬਈ ਦੁੱਖ ਹੁੰਦਾ ਇਸ ਚੀਜ਼ ਦਾ?
ਬਹੁਤ ਵੱਡਾ ਹੁੰਦਾ ਜੀ, ਜਿਹਨੂੰ ਐ ਪੂਰੇ ਚਾਵਾਂ ਨਾਲ ਲਿਆਂਦਾ, ਸਾਰਿਆਂ ਨਾਲ ਲੜਿਆ, ਜਿਹਦੇ ਪਿੱਛੇ ਮੈਂ ਮਲੋਟ ਜਾਂ ਮੈਂ ਅੱਧੇ ਇਹਦੇ ਉਧਰ ਘਰਾਂ ਵਾਲੇ ਪਾਸੇ ਵੀ ਆਪਦੇ ਘਰ ਤਾਂ ਲੜਨਾ ਹੀ ਲੜਨਾ, ਉਧਰ ਵੀ ਇੱਧਰ ਵੀ ਸਾਰਿਆਂ ਨਾਲ ਲੜਿਆ ਤੇ ਮਸਾਂ ਘਰੇ ਆਏ, ਚੱਲ ਠੀਕ ਆ ਮਨਾ ਲਏ ਘਰ ਦੇ, ਘਰੇ ਆ ਗਏ, ਸਾਰਾ ਕੁਝ ਹੋ ਗਿਆ।
ਹੂੰ। ਹੂੰ। ਹੂੰ।
ਹੂੰ।
ਉਹ ਫਿਰ ਕਿਤੇ ਹੋਰ ਨਾਲ ਸੈਟਿੰਗ ਹੋ ਰਹੀ ਹੈ।
ਇੱਕ ਬਾਈ ਜੀ ਮੰਨ ਲਓ ਵੀ ਚਲੋ ਤੁਹਾਨੂੰ ਪਤਾ ਲੱਗ ਗਿਆ ਵੀ ਉਹਦੀ ਕਿਸੇ ਨਾਲ ਗੈਰ ਮਰਦ ਨਾਲ ਗੱਲਬਾਤ ਆ, ਹਨਾ, ਤੁਸੀਂ ਇਹ ਕਦਮ ਵੀ ਚੁੱਕਿਆ ਵੀ ਉਹਨੂੰ ਕਿਸੇ ਦੇ ਨਾਲ ਭੇਜਣਾ, ਤੇ ਇੱਕ ਥੋੜ੍ਹੀ ਜਿਹੀ ਜਿਹੜੀ ਆ ਤੁਸੀਂ ਵੀਡੀਓ ਬਣਾ ਕੇ ਵਾਇਰਲ ਕਰਨ ਬਾਰਾ, ਇਹ ਤੁਹਾਡੇ ਦਿਮਾਗ 'ਚ ਕਿਵੇਂ ਆਈ ਵੀ ਇਹ
ਨਹੀਂ ਬਾਈ, ਜਦੋਂ ਤੁਹਾਡਾ ਹੂੰ,
ਨਹੀਂ ਨਹੀਂ, ਮੈਂ ਕੋਈ ਵੀਡੀਓ ਵਾਇਰਲ ਨਹੀਂ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਦ ਤੱਕ ਮੈਨੂੰ ਪਤਾ ਨਹੀਂ ਮੈਂ ਵੀਡੀਓ ਬਣਾ ਕੇ ਵਾਇਰਲ ਕਰਨੀ ਆ।
ਵੀਡੀਓ ਅਪਲੋਡ ਕਰਨਾ? ਹੂੰ। ਹੂੰ।
ਜਿਵੇਂ ਮੇਰੇ ਇੱਧਰ ਸਹੁਰੇ ਪਰਿਵਾਰ ਵੱਲੋਂ ਜ਼ਮਾਨੇ ਤੇ ਗਈ, ਮੈਨੂੰ ਹਰੇਕ ਨੇ ਮਾੜਾ ਕਿਹਾ। ਇਹਨੇ ਜਿਵੇਂ ਉਹਨਾਂ ਦੇ ਦਿਮਾਗ 'ਚ ਭਰਤੀ ਹੁਣ ਅੱਗੇ ਉਹ ਤਾਂ ਨਹੀਂ ਮੇਰੇ ਨਾਲ ਆ ਕੇ ਰਹਿ ਰਹੀ, ਇਹ ਰਹਿ ਰਹੀ ਹੈ।
ਹੂੰ।
ਉਹਨਾਂ ਨੇ ਭਰਤੀ ਇਹ ਲੇਟ ਘਰੇ ਆਉਂਦਾ ਈ, ਇਹ ਜਨਾਨੀਆਂ ਕੋਲੇ ਜਾਂਦਾ ਈ, ਇਹ ਐਂ ਕਰਦਾ ਈ, ਇਹ ਉਹ ਕਰਦਾ, ਐਵੇਂ ਕਰੈਕਟਰ ਤੇ ਸ਼ੱਕ। ਇਹ ਮੇਰੇ ਨਾਲ ਮੁੰਡੇ ਰਹਿੰਦੇ ਇੱਥੇ ਤੁਸੀਂ ਸਾਰੇ, ਜਿਹਨੂੰ ਮਰਜ਼ੀ ਭਲਾ ਬਾਹਰ ਪਰਸਨਲੀ ਪੁੱਛ ਲਓ ਜੀ ਵੀ ਇਹ ਬੰਦਾ ਕਿਵੇਂ ਦਾ ਤੇ ਕਿਵੇਂ ਦਾ ਨਹੀਂ।
ਹੂੰ।
ਕੋਈ ਬੈਡ ਨਹੀਂ ਹੈਗਾ ਚੀਜ਼ ਜਾਂ ਕੁਛ ਨਹੀਂ। ਹਾਂ ਠੀਕ ਹੈ, ਇੱਕ ਆਪਦੇ ਹਰੇਕ ਬੰਦੇ ਦੀ ਇੱਕ ਪਰਸਨਲ ਲਾਈਫ ਹੁੰਦੀ ਵਿਆਹ ਤੋਂ ਪਹਿਲਾਂ ਦੀ, ਹਰੇਕ ਬੰਦੇ ਦੀ, ਇਹ ਨਹੀਂ ਕੋਈ ਭਲਾ ਮੁੰਡਾ ਤੇ ਭਲਾ ਕੁੜੀ, ਹਰੇਕ ਬੰਦੇ ਦੀ ਗਲਤੀਆਂ ਹੋ ਜਾਂਦੀਆਂ, ਪਰਸਨਲ ਲਾਈਫ ਹੋ ਜਾਂਦੀ ਹੈ, ਉੱਥੇ ਕੋਈ ਸਿਰੇ ਚੜ੍ਹਦਾ ਕੋਈ ਨਹੀਂ ਚੜ੍ਹਦਾ, ਹਨਾ।
ਹਾਂਜੀ ਹਾਂਜੀ। ਗਲਤੀਆਂ ਹੁੰਦੀਆਂ।
ਹੂੰ।
ਪਰ ਜਦੋਂ ਦੀ ਮੇਰੀ ਲਾਈਫ 'ਚ ਇਹ ਆਈ ਹੈ, ਕਦੇ ਮੈਂ ਕਿਸੇ ਜਨਾਨੀ ਵੱਲ ਨਹੀਂ ਵੇਖਿਆ, ਕਦੇ ਮੈਂ ਹੋਰ ਕਿਸੇ ਵੱਲ ਭਟਕਿਆ ਨਹੀਂ,
ਹਾਂਜੀ ਹਾਂਜੀ।
ਹੂੰ।
ਸਿਰਫ ਮੇਰਾ ਫੋਕਸ ਹੁੰਦਾ ਸੀ ਘਰੇ ਜਾਣਾ ਤੇ ਜਵਾਕਾਂ ਨੂੰ ਖੁਸ਼ ਰੱਖਣਾ,
ਕਹਿਣ ਦਾ ਮਤਲਬ ਇਹ ਹੈ ਵੀ ਪਹਿਲਾਂ ਜੋ ਕੁਛ ਮਰਜ਼ੀ ਹੋਵੇ, ਬੰਦੇ ਨੂੰ ਵਿਆਹ ਕਰਾ ਕੇ ਤਾਂ ਸੁਧਰਨਾ ਚਾਹੀਦਾ।
ਸੁਧਰਨਾ ਚਾਹੀਦਾ।
ਹੂੰ
ਤੁਸੀਂ ਮੰਨ ਲਓ ਜਦੋਂ ਤੁਹਾਨੂੰ ਪਹਿਲੀ ਵਾਰੀ ਪਤਾ ਲੱਗਿਆ ਇਹਦੇ ਬਾਰੇ ਵੀ ਉਹਦੇ ਕਿਸੇ ਨਾਲ ਸੰਬੰਧ ਨੇ, ਚਲੋ ਮੈਂ ਵਾਰੀ ਵਾਰੀ ਕੀ ਛੇੜਨਾ, ਵੀ ਤੁਸੀਂ ਹੁਣ ਕਦੇ ਸਮਝਾਇਆ ਸੀ ਵੀ ਤੂੰ ਇਹ ਨਾ ਕਰ ਵੀ ਆਪਣਾ ਘਰ ਖਰਾਬ ਹੁੰਦਾ?
ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਮੈਂ ਦੱਸ ਰਿਹਾ ਨਾ, ਮੈਨੂੰ ਜਿਵੇਂ ਮੇਰੇ ਕਿਸੇ ਨੇ ਮੈਨੂੰ ਕਹਿ ਤਾ ਇੱਕ ਵਾਰੀ
ਹੂੰ
ਹੂੰ
ਵੀ ਜ- ਅਹ ਮੇਰਾ ਨਾਮ ਜਿਵੇਂ ਲੈ ਕੇ ਵੀ ਨਾ ਯਾਰ ਥੋੜਾ ਨਾ ਤੁਹਾਡੇ ਘਰੇ ਜਿਵੇਂ ਆਹ ਬੰਦਾ ਆਊਟ ਹੈ।
ਹੂੰ ਹੂੰ
ਤੇ ਮੈਂ ਆਖਿਆ ਯਾਰ ਦਿਮਾਗ 'ਚ ਕਦੇ ਸ਼ੱਕ ਤਾਂ ਬਹਿ ਹੀ ਜਾਂਦਾ ਈ।
ਹੂੰ ਹੂੰ ਹੂੰ।
ਜੀ।
ਮੈਂ ਥੋੜਾ ਮੈਂ ਰਾਤ ਤੋਂ ਸੁਣਿਆ, ਮੈਂ ਕਿਹਾ ਮੈਨੂੰ ਨਹੀਂ ਪਤਾ ਤੇਰੀ ਲਾਈਫ 'ਚ ਕੀ ਆ, ਤੇਰਾ ਹੈ ਵੀ ਉਹਦੇ ਨਾਲ ਕੁਛ ਕਿ ਨਹੀਂ। ਉਹੀ ਨਹੀਂ, ਲੋਕੀ ਐਵੇਂ ਭੌਂਕਦੇ ਆ, ਲੋਕੀ ਬਦਨਾਮ ਕਰਦੇ ਆ ਆਪਾਂ ਨੂੰ, ਲੋਕੀ ਵਿਛਾੜਨਾ ਵਿਛੜਨਾ ਚਾਹੁੰਦੇ ਆ, ਲੋਕੀ ਆਪਾਂ ਨੂੰ ਵਿਗਾੜ ਦੇਣਗੇ। ਉਹ ਗੱਲ ਆ ਗਈ ਤੇ ਹੋ ਗਿਆ। ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਨਹੀਂ ਯਾਰ, ਜੇ ਮੈਨੂੰ ਨਹੀਂ ਪਤਾ, ਜੇ ਹੈਗਾ ਤਾਂ ਕੁਝ ਦੱਸ ਦੇ ਆਪਾਂ ਹਨਾ, ਜੇ ਪਰ ਜੇ ਹੈਗਾ ਤੇ ਆਪਦੇ ਯਾਰ ਪੈਰ ਪਿੱਛੇ ਪੱਟ ਲੈ, ਕਿਉਂਕਿ ਇਹ ਅੱਗੇ ਜਾ ਕੇ ਤੈਨੂੰ ਪਤਾ ਦੁੱਖ ਦੇਣ ਵਾਲਾ ਕੰਮ ਹੀ ਹੈ ਸਾਰਾ। ਜੇ ਤੂੰ ਹੁਣ ਪੈਰ ਪਿੱਛੇ ਪੱਟ ਲਾ,
ਸਹੀ ਗੱਲ ਆ ਬਈ।
ਹੂੰ
ਆ ਜ਼ਿੰਦਗੀ ਘਰ ਚਲਾ, ਘਰੇ ਕੋਈ ਆਪਣਾ ਇੰਨਾ ਨਹੀਂ ਬਾਲਾ ਲੰਮਾ ਚੜਾ ਕੇ ਰੋਟੀਆਂ ਚਾਰ ਜੀਆਂ ਦੇ ਪਕਾ ਕੇ ਤੇ ਸੋਣਾ ਹੀ ਆ ਤੂੰ,
ਹੂੰ
ਹਾਂਜੀ ਹਾਂਜੀ।
ਹੋਰ ਕੁਛ ਨੀ ਗਾ। ਨਹੀਂ ਤੂੰ ਮੇਰੇ ਤੇ ਸ਼ੱਕ ਕਰਦਾ, ਤੈਨੂੰ ਐ ਲੱਗਦਾ ਤੂੰ ਆਪ ਉਹੋ ਜਿਹਾ, ਤੂੰ ਐ ਬੁੜੀਆਂ ਵਾਲੇ ਕੰਮ ਚੱਲ ਪਿਆ। ਕਲੇਸ਼ ਕੰਟੀਨਿਊ ਕਲੇਸ਼ ਸੀ ਘਰੇ ਕੰਟੀਨਿਊ। ਫਿਰ ਇੱਥੇ ਇੰਨਾ ਕੁ ਤਾਂ ਬੰਦਾ ਕੋਈ ਵੀ ਪਾਗਲ ਨਹੀਂ ਹੁੰਦਾ ਜਿਹਨੂੰ ਇਹ ਨਾ ਪਤਾ ਲੱਗੇ ਵੀ ਜਨਾਨੀ ਕਿਉਂ ਲੜ ਰਹੀ ਹੈ।
ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ,
ਇੱਕ ਹੋਰ ਆ ਬਈ ਗੱਲ,
ਬਹੁਤ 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 ਦੋ ਤਿੰਨ ਵਾਰੀ ਕਿਹਾ।
ਵਾਰਨਿੰਗ ਦਿੱਤੀ ਸੀ।
ਜਦੋਂ ਬਈ ਤੁਹਾਡੀ ਲਵ ਮੈਰਿਜ ਹੋਈ ਸੀਗੀ, ਜਾਣੀ ਕਿ ਤੇਰਾ ਉਹਦੇ ਨਾਲ ਹੋ ਗਈ ਸੀ ਗੱਲਬਾਤ, ਉਹਦੇ ਮਾਂ ਪਿਓ ਨੇ ਜਿਹੜੇ ਸੀ ਤਰੀਕੇ ਨਾਲ ਤੂੰ ਤੋਰਤੀ ਐ, ਉਹਦੇ ਮਾਂ ਪਿਓ ਨੇ ਤੇਰੇ ਨਾਲ ਉਵੇਂ ਤੋਰੀ ਸੀ?
ਹੂੰ।
ਉੱਥੇ ਨਾ ਪੰਚਾਇਤ ਹੋਈ ਸਾਡੀ, ਲਿਖਤ ਰੁਪ ਤੋਂ ਤੇ ਕੁਛ ਨਹੀਂ ਹੋਇਆ।
ਹਾਂ।
ਹੂੰ
ਕਹਿੰਦੇ ਵੀ ਮੁੰਡਿਆ ਕੁੜੀ ਨੇ ਆਹ ਤੇਰੇ ਕਰਕੇ ਕਦਮ ਚੱਕੇ ਆ
ਹੂੰ
ਹਾਂਜੀ ਬਾਈ।
ਤੇ ਤੈਨੂੰ ਹੁਣ ਹੁਣ ਲੈ ਕੇ ਜਾਏਂਗੇ ਕਿ ਸਵੇਰੇ ਲੈ ਕੇ ਜਾਏਂਗੇ?
ਠੀਕ ਹੈ ਬਾਈ।
ਓਕੇ।
ਉੱਥੋਂ ਦੇ ਐਮ ਸੀ ਨੇ ਕਿਹਾ ਉਹਨਾਂ ਦੇ।
ਠੀਕ ਹੈ।
ਮੈਂ ਸਵੇਰੇ ਕਹਾਂ ਤਾਂ ਫਿਰ ਜਦੋਂ ਕਦਮ ਮੇਰੇ ਪਿੱਛੇ ਚੱਕੇ ਫਿਰ ਮੈਂ ਹੁਣੇ ਲੈ ਕੇ ਜਾਊਂਗਾ।
ਹੂੰ
ਠੀਕ ਹੈ।
ਫਿਰ ਅਸੀਂ ਦੋ ਤਿੰਨ ਸਾਲ ਕਿਰਾਏ ਤੇ ਰਹੇ ਹਾਂ
ਠੀਕ ਹੈ ਬਾਈ। ਪਹਿਲਾਂ
ਪਹਿਲਾਂ, ਜਾਣੀ ਕਿ ਬੜੇ ਹੱਥ ਟੈਟ, ਪੈਸੇ ਵਜੋਂ ਵੀ ਸਾਰੇ ਕੰਮ ਕਰਨੇ ਸੀ ਕੋਈ ਮਸਾਂ ਇਹਨਾਂ ਨੂੰ ਮੈਂ ਬਹੁਤ ਮੁਸ਼ਕਲਾਂ 'ਚ ਕਰਕੇ ਇਹਨਾਂ ਨੂੰ ਮੈਂ ਖਵਾਉਂਦਾ ਰਿਹਾ ਸਾਰਾ ਕੁਝ ਵੀ ਚਲੋ ਨਾ ਵੀ ਚਲੋ ਇੱਕ ਜ਼ਿੰਮੇਵਾਰੀ ਆਏਗੀ ਨਾਲ।
ਹੂੰ
ਹਾਂ ਹਾਂ ਬਾਈ।
ਹੂੰ ਹੂੰ ਜੀ ਜੀ ਬਿਲਕੁਲ।
ਹੁਣ ਵਧੀਆ ਸੀ ਘਰੇ ਆਪਦਾ ਸਰਦੇ ਵਰਦੇ ਸਟੈਂਡ।
ਹੁਣ ਸਟੈਂਡ ਹੋਏ ਸੀ।
ਹੁਣ ਸਟੈਂਡ ਹੈ।
ਹਾਂ ਹਾਲੇ ਪਰ ਕੰਟੀਨਿਊ ਜ਼ਿਆਦਾ ਨਹੀਂ, ਪਰ ਠੀਕ ਸੀ ਹੁਣ, ਪਹਿਲਾਂ ਨਾਲੋਂ ਹਾਲਾਤ ਥੋੜੇ ਸੁਧਰੇ ਹੋਏ ਸੀਗੇ।
ਹੂੰ ਹੂੰ
ਪਰ ਹੁਣ ਮੈਨੂੰ ਅੱਜ ਕੱਲ੍ਹ ਰਾਤ ਹੀ ਪਤਾ ਲੱਗਿਆ ਕਿ ਜਿਹੜੇ ਮੈਂ ਘਰੇ ਪੈਸੇ ਦੇ ਕੇ ਆਉਂਦਾ ਸੀਗਾ, ਕੁਛ ਕੁਛ ਵੀ ਦੇ ਕੇ ਆਉਂਦਾ ਸੀ, ਉਹ ਉੱਧਰ ਜਾ ਰਹੇ ਸੀ,
ਹੂੰ ਅੱਛਾ, ਆਪਣੇ ਮੰਨ ਲਓ
ਉਹਨੂੰ ਦੇ ਰਹੀ ਸੀ ਉਹਦੇ ਨਸ਼ੇ ਵਾਸਤੇ,
ਅੱਛਾ, ਉਹ ਪੈਸੇ ਵੀ ਉਹਦੇ।
ਆਸ਼ਕ ਹੀ ਕਹਿ ਸਕਦੇ ਹਾਂ ਵੀ ਆਸ਼ਕ ਨੂੰ ਦੇ ਰਹੇ ਸੀ ਪੈਸੇ।
ਆਸ਼ਕ ਨੂੰ ਦੇ ਰਹੀ ਸੀ ਨਸ਼ੇ ਵਾਸਤੇ।
ਅੱਛਾ, ਉਹ ਨਸ਼ਾ ਵੀ ਕਰਦਾ ਬਈ?
ਕਹਿਣ ਦਾ ਮਤਲਬ, ਹਾਂ, ਕਹਿਣ ਦਾ ਮਤਲਬ ਬਈ ਇੱਕ ਹੋਰ ਚੀਜ਼ ਆ ਵੀ ਜਿਹੜੇ ਮੁੰਡੇ ਨਾਲ ਉਹਦੀ ਗੱਲਬਾਤ ਹੋਈ ਸੀ, ਇਹ ਵੀ ਹੋ ਸਕਦਾ ਵੀ ਉਹ ਕੁੜੀ ਕਿਤੇ ਪੈਸੇ ਦੇ ਲਾਲਚ ਮਾਰੀ ਉਹ ਕਰਦਾ ਹੋਵੇ ਵੀ ਮੈਨੂੰ ਪੈਸੇ ਮਿਲਦੇ ਆ।
ਕਰਦੇ ਉਹ ਗੱਲ ਬੰਦਾ ਤਾਂ ਬਹੁਤ ਕਰਦਾ ਜੀ, ਬੰਦਾ ਪੈਸੇ ਦਾ ਮਾਰਾ ਲਾਲਚ ਕਰੇ ਜਾਂ ਜਿਸਮ ਦਾ ਕਰੇ, ਔਰਤ ਨੂੰ ਤਾਂ ਸੋਚਣਾ ਚਾਹੀਦਾ ਨਹੀਂ ਮੇਰਾ ਘਰ ਪਰਿਵਾਰ ਆ, ਮੇਰੇ ਬੱਚੇ ਆ। ਇਹ ਕੁਆਰੀ ਤਾਂ ਹੈ ਨਹੀਂ ਸੀ ਕਿ ਚੱਲ ਸਾਡਾ ਰੌਲਾ ਤੇ ਅਸੀਂ ਵਿਆਹ ਕਰਾ ਲਾਂਗੇ।
ਵੀ ਜਿਹੜੀ ਕੋਈ ਬੱਚਾ ਹੋਵੇ।
ਹੂੰ, ਬਿਲਕੁਲ ਜੀ ਬਿਲਕੁਲ, ਦੋ
ਹਾਂ
ਫਿਰ ਇਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਮੈਂ ਇਹਦੇ ਨਾਲ ਹੀ ਨਿਕਲ ਕੇ ਆਈ ਹਾਂ, ਚਲੋ ਗਲਤ ਸ਼ਬਦ ਯਾਰ ਵੀ ਆਈ ਹਾਂ ਮੈਂ ਇਹਦੇ ਨਾਲ ਵੀ ਅਕਸਰ ਭੱਜ ਕੇ ਆਈ
ਬੱਚਿਆਂ ਦਾ ਤੁਸੀਂ। ਹੂੰ।
ਹਾਂ ਹਾਂ।
ਹਾਂ।
ਹੂੰ।
ਇਹ ਚੀਜ਼ ਸੋਚਣੀ ਚਾਹੀਦੀ ਨਾ ਵੀ ਮੈਂ ਅੱਗੋਂ ਕੀ ਕਰੂੰਗੀ ਜੇ ਇਹ ਸਭ ਕੁਝ ਪਤਾ ਲੱਗ ਗਿਆ ਤਾਂ।
ਤੇ ਬਾਈ ਰੋਟੀ ਪਾਣੀ ਦਾ ਹੁਣ ਫਿਰ ਕਿਵੇਂ ਚੱਲਦਾ ਬਈ ਸਿਸਟਮ?
ਹੂੰ।
ਹੁਣ ਮੇਰੇ ਬੱਚੇ ਮੇਰੇ ਨਾਨਕਿਆਂ ਤੇ ਜੀ।
ਬੱਚੇ ਕਿੰਨੇ ਚਿਰ ਦੇ ਆ?
ਬੱਚੇ ਮੇਰਾ ਅ, ਗੁੜੀਆ ਮੇਰੀ ਸਾਢੇ ਚਾਰ ਸਾਲ ਦੀ ਹੈ।
ਤੇ ਕਿਤੇ ਨਾ ਕਿਤੇ ਮਾਂ ਨੂੰ ਯਾਦ ਕਰਕੇ ਰੋਂਦੇ ਆ?
ਨਹੀਂ ਜਮਾਂ ਨਹੀਂ, ਉਹਨਾਂ ਨੂੰ ਉੱਥੇ ਆਪਾਂ ਸਿਖਾਈ ਐਵੇਂ ਰਹੇ ਹਾਂ ਕਿ ਮੰਮਾ ਹੈ ਹੀ ਨਹੀਂ।
ਠੀਕ ਹੈ ਜੀ, ਮਤਲਬ ਕਿ ਹੌਸਲਾ ਤੁਸੀਂ ਦੇ ਰਹੇ ਹੋ, ਤੁਸੀਂ ਹੁਣ ਤਾਂ ਉਹਦੀ ਮੰਮੀ ਹੋ, ਤੁਸੀਂ ਮਾਂ ਪਿਓ ਹੋ, ਹੈ ਜੀ।
ਮੈਂ ਸਹੀ ਗੱਲ ਹੈ।
ਮੰਨ ਲਓ ਉਹਨਾਂ ਦਾ ਜਿਹੜੇ।
ਐਵੇਂ ਮੇਰੇ ਰਿਸ਼ਤੇਦਾਰ ਵਧੀਆ ਚਲੋ ਸਾਥ ਦੇ ਦਿੰਦੇ ਮੇਰਾ ਹੀ। ਹੁਣ ਹੁਣ ਮਾਮੇ ਜੇ ਮਾਮੀ ਮੇਰੀ ਬੱਚਿਆਂ ਨੂੰ ਉੱਧਰ ਨਹੀਂ ਲੈ ਗਈ ਨਾਲ। ਇਹ ਕੋਈ ਔਰਤ ਫਿਰ ਵੀ ਔਰਤ ਹੁੰਦੀ ਹੈ ਨਾ ਜੀ, ਘਰੇ ਆਪਣੇ ਕੋਈ ਹੋਰ ਔਰਤ ਨਹੀਂ, ਮੰਮਾ ਮੇਰੀ ਡੈਥ ਹੋਈ ਹੋਈ ਹੈ। ਬਸ ਮੈਂ, ਮੇਰਾ ਬ੍ਰਦਰ ਤੇ ਮੇਰੇ ਪਾਪਾ, ਪਾਪਾ ਵੀ ਮੇਰੇ ਹੁਣ ਉੱਥੇ ਭੇਜਤੇ ਮੈਂ ਫਿਰ ਨਾਨਕਿਆਂ ਤੇ ਉਹ।
ਇੱਕ ਹੋਰ ਗੱਲ ਬਈ, ਤੇਰੀ ਦਲੇਰੀ ਨੂੰ ਬਹੁਤ ਸਲੂਟ ਆ। ਇਹ ਦਿਲ ਕੱਢਣਾ ਬਹੁਤ ਔਖਾ
ਇਹ ਦੇਖੋ, ਇਹ ਦਲੇਰੀ ਕਹਿ ਲਓ ਜਾਂ ਕਹਿ ਲਓ ਡਰ।
ਬਈ। ਨਹੀਂ, ਡਰ ਰੱਖ ਨਹੀਂ ਅਸਲ।
ਅਸਲ 'ਚ
ਨਹੀਂ, ਗੱਲ ਇੱਕ ਹੈ ਬਈ ਰਾਜੂ, ਗੱਲ ਆਏ ਆ ਵੀ ਉਹ ਵੀ ਮੁੰਡੇ ਆ ਯਾਰ ਜਿਹੜੇ ਹੱਥੀਂ ਕਰਾਉਂਦੇ ਆ, ਹਨਾ?
ਹਾਂਜੀ। ਹਾਂ, ਕਈ ਬੰਦੇ।
ਤੇ ਉਹ ਵੀ ਮੁੰਡੇ ਆ ਜਿਹੜੇ ਆਪਦੀ ਜਨਾਨੀਆਂ ਨੂੰ ਮਾੜਾ ਵੇਖ ਕੇ ਤੇ ਹੱਥ ਜੋੜ ਕੇ ਕਹਿ ਦਿੰਦੇ ਆ ਵੀ ਤੂੰ ਮੇਰੇ ਟਿਕੀ ਰਹਿ। ਪਰ ਇਹ ਇੱਕ ਦਲੇਰੀ ਆ, ਬਾਈ ਨੂੰ ਸਲੂਟ।
ਇਹ ਦਲੇਰੀ ਹੈ, ਇਹ ਅਣਖ ਹੈ ਇੱਕ ਬਈ।
ਇਹ ਅਣਖ ਆ ਵੀ ਉਹਨੇ ਅੱਗੇ ਲਾ ਕੇ ਤੋਰਤੀ ਯਾਰ ਵੀ ਤੂੰ ਜਾ।
ਤੂੰ ਜਾ ਯਾਰ, ਜਦ ਜਦ ਜਿੱਥੇ ਤੇਰੀ ਖੁਸ਼ੀ ਹੈ ਜਾ।
ਹੂੰ।
ਹਾਂ
ਤੁਸੀਂ ਆ ਫਿਰ ਜਿੱਥੇ ਖੁਸ਼ੀ ਆ ਉਹਦਾ ਜ਼ਿੰਦਗੀ ਉਹਦੀ ਆ ਨਾ ਲਾਈਫ, ਆਪਾਂ ਕਿਉਂ
ਹਾਂ ਹਾਂ
ਕੱਲ ਨੂੰ ਕੁਛ ਵੀ
ਕਿਸੇ ਨੂੰ ਕੰਟਰੋਲ 'ਚ ਨਾ ਰੱਖ ਸਕਦੇ ਆਪਾਂ।
ਹਾਂ
ਆਪਾਂ ਜੇ ਇਹਨੂੰ ਹੋਰ ਪੱਖ ਨਾਲ ਦੇਖੀਏ ਤਾਂ ਬਾਈ ਨੇ ਵੀ ਕੱਲ ਨੂੰ ਕੁਛ ਵੀ ਹੋਰ ਵੀ ਹੋ ਸਕਦਾ ਸੀਗਾ।
ਹਾਂ
ਜਿਹੜੀ ਗੱਲ ਮੈਂ ਅੱਜ ਹੁਣ ਆਈ ਰਹੀਆਂ ਵੀਡੀਓ, ਕੋਈ ਡਰਮ ਚੋਂ ਮਿਲ ਰਿਹਾ ਬਾਈ, ਕੋਈ ਕਿਸੇ ਚੋਂ ਮਿਲ ਰਿਹਾ, ਕੋਈ
ਹਾਂਜੀ ਹਾਂਜੀ।
ਹਾਂ,
ਹਾਂ,
ਲਾਈਟ ਨਾਲ ਲੱਗ ਰਿਹਾ, ਕੋਈ ਸੁੱਤਾ ਸੌ ਰਿਹਾ।
ਬਿਲਕੁਲ ਬਿਲਕੁਲ।
ਉਹਨੇ ਕੋਈ ਇਹ ਤਾਂ ਨਹੀਂ ਹੈਗੇ।
ਇਹ ਕਰ ਉਹੀ ਸਕਦਾ ਜਿਹੜਾ ਆਪ ਸਹੀ ਹੋਵੇ। ਜੇ ਬਾਈ ਵੀ ਮਾੜਾ ਹੁੰਦਾ, ਉਹ ਕਹਿ ਦਿੰਦਾ ਮੈਂ ਆਪਦਾ ਚਲਾਈ ਚਲੋ, ਤੂੰ ਆਪਦਾ ਚਲਾਈ ਚੱਲ।
ਜਿਹੜੀ ਗੱਲ ਹਾਂ
ਆਪਦਾ ਚਲਾਈ ਚੱਲੂ, ਹਾਂ, ਇਹੋ ਜਿਹੇ
ਹਾਂ ਹਾਂ,
ਅਸਲ 'ਚ
ਵੀ ਹੈਗੇ ਆ।
ਇਹ ਇੱਕ ਪੁਆਇੰਟ ਹੈ।
ਹਾਂ
ਹਾਂ, ਉੱਥੇ ਜੇ ਮੈਂ ਉਹਨੂੰ ਮੈਂ ਗਲਤ ਹੁੰਦਾ ਨਾ, ਮੈਂ ਕਾਣਾ ਹੋ ਜਾਣਾ ਸੀਗਾ ਵੀ ਹਾਂ ਵੀ ਵੀ ਮੈਂ ਵੀ ਗਲਤ ਆ ਯਾਰ, ਉਹ ਤਾਂ ਕੀ ਹੋਊਗੀ ਗਲਤ, ਫਿਰ ਮੈਂ ਚੁੱਪ ਹੀ ਰਹਿਣਾ ਸੀਗਾ ਵੀ ਚੱਲ ਮੈਂ ਸੁਧਰਦਾ, ਤੂੰ ਵੀ ਸੁਧਰ ਜਾ, ਆਪਾਂ ਟਿਕ ਜਾਂਦੇ ਆ।
ਹੂੰ ਹਾਂ ਹੂੰ
ਪਰ ਜਦੋਂ ਆਪਾਂ ਕਾਹਦੇ ਵਾਸਤੇ
ਹੂੰ
ਹਾਂ।
ਕੀਤੇ ਤੇ ਅਫਸੋਸ ਹੈਗਾ ਬਾਈ?
ਕੱਲ ਨੂੰ ਮੈਨੂੰ ਹੋ ਜੇ ਕੋਈ ਦਿੱਕਤ ਹੋ ਜੇ, ਮੈਂ ਸੁੱਤਾ ਹੀ ਰਹਿ ਜਾ, ਮੈਨੂੰ ਕੀ ਪਤਾ।
ਹੂੰ।
ਮੇਰੇ ਤਾਂ ਐਵੇਂ ਕਦੋਂ ਆਪਣੇ ਤਾਂ ਮਗਰ ਆਉਣ ਵਾਲਾ ਵੀ ਕੋਈ ਹੈ ਨਹੀਂ ਅਕਸਰ ਮੇਰੇ
ਨਹੀਂ ਨਹੀਂ ਬਾਈ, ਬੇਫਿਕਰ ਰਹਿ, ਤੇਰੇ ਤਾਂ ਦਿਨ ਰਾਤ ਤੇਰੇ ਨਾਲ ਖੜੇ ਆ,
ਜੋ ਕੀਤਾ ਮੰਨ ਲਓ ਜੋ
ਹਾਂ,
ਟੈਨਸ਼ਨ ਨਾ ਲਓ।
ਜੋ ਕੀਤਾ ਬਾਈ ਉਹਦੇ ਤੇ ਅਫਸੋਸ ਹੈ ਤੁਹਾਨੂੰ?
ਕੀ ਨਾ ਤਾਂ ਜਦੋਂ ਬੱਚੇ ਦਾ ਮੂੰਹ ਲੇਖਦਾ ਉਦੋਂ ਤਾਂ ਮਹਿਸੂਸ ਹੁੰਦਾ ਹੀ, ਪਰ ਉਹ ਨਹੀਂ, ਹਾਂ ਉਹ ਨਹੀਂ ਦੁਖਦਾ ਵੀ ਮੈਂ ਉਹਨੂੰ ਛੱਡ ਕੇ ਉਹ ਮੇਰੇ ਸਾਹਮਣੇ, ਮੈਂ ਤਾਂ ਕਹਿੰਦਾ ਜਾ ਅੱਲਾ ਮੇਰੇ ਸਾਹਮਣੇ ਭਲਾ ਪਾਲ, ਪਤਾ ਲੱਗੂਗਾ ਨਾ।
ਵੀ ਉਹ ਨਹੀਂ ਦਿਲ ਦੁਖਦਾ ਵੀ ਮੈਨੂੰ ਛੱਡ ਕੇ ਗਈ ਜਿਹੜੀ, ਉਹ ਨਹੀਂ, ਬੱਚਿਆਂ ਕਰਕੇ। ਹੂੰ ਹੂੰ
ਇੱਥੇ ਇੱਥੇ ਇਕੱਲੀ ਨੇ ਕੀ ਸੀ, ਘਰੇ ਬਹਿ ਕੇ ਖਾਣਾ ਸੀ,
ਹੂੰ।
ਹਾਂ
ਹੋਰ ਕੁਛ ਨਹੀਂ ਸੀਗਾ, ਪਕਾ ਕੇ ਦੇਣੀਆਂ ਸੀ ਤੇ ਆਪ ਖਾਣਾ ਤੇ ਭਲਾ ਸੌਂ ਜਾਂਦੀ ਸਾਰਾ ਦਿਨ।
ਹਾਂ, ਸਹੀ ਗੱਲ ਆ ਬਈ ਯਾਰ।
ਹੋਰ ਤਾਂ ਆਪਣੇ ਘਰੇ ਕੋਈ ਮੱਝਾਂ ਨਹੀਂ, ਕੋਈ ਗਾਵਾਂ ਨਹੀਂ, ਬਸ ਘਰ ਆ ਨਿੱਕਾ ਜਿਹਾ, ਤਿੰਨ ਚਾਰ ਜੀ ਆ ਘਰੇ, ਵੀ ਰੋਟੀ ਬਣਾਉਣੀ ਆ ਤਾਂ ਚਾਹ ਪਾਣੀ ਤੁਸੀਂ ਖਾਣਾ ਪੀਣਾ ਤਾਂ ਨਹੀਂ ਕਿਸੇ ਨੂੰ ਖਵਾਉਣਾ।
ਹੂੰ
ਹੂੰ ਬਿਲਕੁਲ।
ਸਹੀ ਗੱਲ ਆ ਬਈ।
ਫਿਰ ਆਪਣੇ ਘਰੇ ਲੰਗਰ ਤਰ੍ਹਾਂ ਹੀ ਸਾਰਾ ਕੰਮ, ਕੋਈ ਆ ਜੇ ਕਦੇ ਕਿਸੇ ਨੂੰ ਨਾ ਨਹੀਂ ਰੋਟੀ ਪਾਣੀ ਤੋਂ, ਭਲਾ ਨਹੀਂ ਹੈਗੀ ਪਕਾ ਕੇ ਦਿੰਦੀ ਰਹੀ ਹੈ।
ਹੂੰ ਹੂੰ
ਤਾਂ ਹੀ ਕਰਕੇ ਤਾਂ ਬਈ ਉਹ ਗਲਤ ਹੋ ਗਿਆ ਨਾ, ਤੂੰ ਰੋਕਿਆ ਹੀ ਨਹੀਂ ਕਿਸੇ ਨੂੰ ਘਰੇ ਆਉਣ ਤੋਂ।
ਉਹ ਸਾਰੇ ਹੈ ਹੀ ਘਰ ਵਾਲੇ, ਕਿਹਨੂੰ ਰੋਕੀਏ?
ਠੀਕ ਹੈ, ਠੀਕ ਹੈ। ਹਾਂ, ਵਿਸ਼ਵਾਸ।
ਵਿਸ਼ਵਾਸ ਯਾਰ ਜਦੋਂ ਬਣਾਤਾ, ਇਹ ਤਾਂ ਉਹ ਗੱਲ ਆ ਵੀ ਮਤਲਬ ਕਿ ਇਹ ਤਾਂ ਉਹਨੂੰ ਕਹਿੰਦਾ ਹੋਣਾ ਵੀ ਮੈਂ ਕੰਮ ਤੇ ਚੱਲਿਆ ਵੀਰੇ ਯਾਰ, ਤੂੰ ਮਗਰੋਂ ਧਿਆਨ ਰੱਖੀ, ਤੇਰੀ ਭਾਬੀ, ਤੇਰੀ ਭੈਣ ਜਾਂ ਕੁਛ ਵੀ
ਹਾਂ
ਭਰੋਸੇ 'ਚ
ਆ।
ਹਾਂ।
ਜਦੋਂ ਬੰਦੇ ਨੇ ਇਹ ਗੱਲ ਮੈਨੂੰ ਕਹੀ ਹੈ, ਜਦ ਇੱਕ ਛੋਟੀ ਜਿਹੀ ਗੱਲ ਆ, ਉਹ ਬੰਦੇ ਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਮੇਰੀ ਭੈਣ ਹੈ ਵੱਡੀ, ਕਹਿੰਦਾ ਜੇ ਇਹੋ ਜਿਹੀ, ਕਹਿੰਦਾ ਮੇਰੀ ਵੱਡੀ ਭੈਣ, ਮੈਂ ਕਹਿੰਦਾ ਉਹਦੇ ਤੋਂ ਜ਼ਿਆਦਾ ਦੁੱਗਣੀ ਮੇਰੀ ਵੱਡੀ ਭੈਣ ਆ, ਕਹਿੰਦਾ ਇਹ
ਭਰੋਸੇ 'ਚ ਲੈ ਕੇ ਕੀ ਪਤਾ ਗਿਆ ਤੁਹਾਡੇ ਲੱਗਦਾ ਉਹਦੇ ਬਾਅਦ?
ਉਹ ਕੰਮ ਵੀ ਜਿੱਥੇ ਖਾਧਾ ਉੱਥੇ ਸੇਕ ਪਿੱਠ ਸੰਗਾ।
ਇਹ ਮੇਰੀ ਮਾਂ ਆ, ਕਹਿੰਦਾ ਮੇਰੀ ਮਾਂ, ਕਹਿੰਦਾ ਤੂੰ ਮੈਨੂੰ ਗਲਤ ਨਾ ਕਹਿ, ਕਹਿੰਦਾ ਜਿੱਥੇ ਮਰਜ਼ੀ ਮੈਨੂੰ ਸਹੁੰ ਚੁਕਾ ਦੀ, ਮੈਨੂੰ ਵੱਢ ਦੀ, ਮੇਰੇ ਧੌਣ ਲਾ ਦੀ ਜੇ ਮੈਂ ਗਲਤ ਹੋਇਆ ਤੇ ਨਾਲ।
ਤੇ ਬਈ ਫਿਰ ਪਤਾ
ਤੇ ਜੇ ਇਹਨੂੰ
ਉਦੋਂ ਮਨ 'ਚ ਗੁੱਸਾ ਨਹੀਂ ਆਇਆ ਬਾਈ, ਜਦੋਂ ਮੰਨ ਲਓ ਪਹਿਲੀ ਵਾਰੀ ਪਤਾ ਲੱਗਿਆ ਹੋਣਾ ਮੇਰੀ ਮੈਂ ਧੌਣ ਲਾ ਦਾਂ ਬੰਦੇ ਦੀ, ਉਹ ਬਾਰੇ ਦਿਮਾਗ 'ਚ
ਮੈਨੂੰ ਪਤਾ ਨਹੀਂ ਮੈਨੂੰ
ਨਹੀਂ
ਨਹੀਂ?
ਲੱਗਿਆ, ਪਤਾ ਮੈਨੂੰ ਨਹੀਂ ਲੱਗਿਆ।
ਪਤਾ ਬਈ ਕਿਹੜੇ ਤਰੀਕੇ ਨਾਲ ਲੱਗਿਆ ਫਿਰ?
ਹਾਂ,
ਮੈਂ ਨਾ ਸਵੇਰੇ ਕੰਮ ਤੇ ਆਇਆ, ਉਹਦਾ ਸਾਢੇ ਨੌ ਵਜੇ ਮੈਂ ਕੰਮ ਤੇ ਆਉਣਾ, ਸਾਢੇ ਨੌ ਦਸ ਪੌਣੇ ਦਸ ਹੋ ਜਾਂਦੇ ਆ ਕੰਮ।
ਠੀਕ ਹੈ,
ਮੈਂ ਨਾ ਜੀ ਐਡੀ ਸੀ ਮੇਰੇ ਕੋਲ ਚੱਲ ਰਹੀ ਇੰਸਟਾਗ੍ਰਾਮ ਦੀ,
ਠੀਕ ਹੈ ਬਈ। ਅੱਛਾ,
ਠੀਕ ਹੈ, ਉਹਦਾ ਨਾ ਮੈਸੇਜ ਆਇਆ, ਉਹਦੇ 'ਚ ਮੈਸੇਜ ਇਹ ਲਿਖਿਆ ਆਇਆ, ਕਹਿੰਦਾ ਓਏ ਦੂਜੇ ਫੋਨ ਤੇ ਫੋਨ ਲਾਈ। ਉਹ ਚੱਕ ਕੇ ਮੈਂ ਆਪਦੇ ਪਾਸੇ ਸੈਂਡ ਕਰ ਲਈ ਰਿਕਾਰਡਿੰਗ।
ਅੱਛਾ, ਬੋਲ ਕੇ ਭੇਜਿਆ
ਅੱਛਾ, ਬੋਲ ਕੇ।
ਬੋਲ। ਹਾਂ, ਇਹੀ ਤਾਂ ਇੱਕ ਪੰਗਾ ਸਹੀ ਰਹਿ ਗਿਆ ਨਾ, ਨਾ ਹੀ ਉਹਨੂੰ ਲਿਖਣਾ ਆਉਂਦਾ ਤੇ ਨਾ ਹੀ ਉਹਨੂੰ ਲਿਖਣਾ ਆਉਂਦਾ।
ਓਕੇ।
ਠੀਕ ਹੈ ਬਈ, ਦੋਨੇ ਅਨਪੜ੍ਹ ਆ।
ਹਾਂ ਸਹੀ ਆ। ਹਾਂ, ਬੋਲ ਕੇ ਭੇਜੀ।
ਹੂੰ ਵੀ ਅਨਪੜ੍ਹ ਵਾਲਾ ਹਿਸਾਬ ਵੀ, ਪੜ੍ਹੇ ਲਿਖੇ ਹੈਗੇ ਪਰ ਇੰਨਾ ਨਹੀਂ ਹੈਗਾ ਕਿ ਆਪਾਂ ਟਾਈਪਿੰਗ ਕਰ ਲਈਏ।
ਹਾਂ, ਵੀ ਚੈਟ ਕਰ ਲਈਏ।
ਮੰਨ ਕਿਸੇ ਨੇ ਲਿਖਿਆ ਹੁੰਦਾ ਫਿਰ ਮੈਂ ਕਹਿੰਦਾ ਯਾਰ ਪਤਾ ਕੋਈ ਉਹ ਕੁੜੀ ਲਿਖ ਰਹੀ ਹੈ ਕੋਈ ਵੀ ਜਾਂ ਕਿਸੇ ਦਾ
ਹਾਂ।
ਠੀਕ ਹੈ, ਠੀਕ ਹੈ,
ਹਾਂ, ਬਾਅਦ 'ਚ ਪਛਾਣ ਲਈ ਤੁਸੀਂ।
ਆਵਾਜ਼ ਪਛਾਣ ਲਈ, ਮੈਂ ਉਹੀ ਰਿਕਾਰਡਿੰਗ ਅਗਲੇ ਦਾ ਸੈਂਡ ਕੀਤੀ।
ਹੂੰ
ਮੈਂ ਘਰੇ ਗਿਆ ਆ, ਮੇਰੇ ਨਾਲ ਦਾ ਮੁੰਡਾ ਗੋਛਾ, ਇਹਨੂੰ ਮੈਂ ਕਿਹਾ ਲਾ ਕੇ ਆ।
ਹੂੰ
ਇਹ ਮੈਨੂੰ, ਮੈਂ ਕਿਹਾ ਮੈਨੂੰ ਨਾ ਘਰੇ ਨਹੀਂ ਲੱਗਣਾ, ਮੈਨੂੰ ਬਸ ਅੱਡੇ ਤੇ ਲਾਇਆ ਤੂੰ।
ਹੂੰ
ਇਹ ਮੈਨੂੰ ਅੱਧੇ ਰਾਹ ਲਾ ਕੇ ਤੇ ਮੈਂ ਤੁਰਨ ਲੱਗ ਪਿਆ, ਉੱਥੋਂ ਘਰੇ ਜਾਣ ਲੱਗ ਪਿਆ।
ਠੀਕ ਹੈ,
ਹੂੰ
ਮੈਂ ਘਰੇ ਗਿਆ ਤੇ ਬਈ ਉਹ ਮੁੰਡਾ ਨਾ ਗਲੀ 'ਚ ਹੀ ਖੜਾ ਸੀ, ਮੈਨੂੰ ਵੇਖ ਕੇ ਤੁਰਨ ਲੱਗ ਪਿਆ ਮੋਟਰਸਾਈਕਲ ਮਾਰ ਕੇ।
ਠੀਕ ਹੈ।
ਮੈਂ ਗੱਲ ਸੁਣੀ, ਕਹਿੰਦਾ ਹਾਂ ਆ ਗਿਆ। ਉਹਨੂੰ ਪਤਾ ਉਹਨੂੰ ਪਤਾ ਹੀ ਨਹੀਂ ਸੀਗਾ।
ਹਾਂ
ਮੈਂ ਉਹਦਾ ਨਾ ਫੋਨ ਖੋਲਿਆ ਇਹਨੇ,
ਹਾਂ,
ਹੂੰ।
ਜਦੋਂ ਫੋਨ ਖੋਲਿਆ ਉਹੀ ਰਿਕਾਰਡਿੰਗ ਡਿਲੀਟ ਕਰਨ ਲੱਗਾ ਅੱਗੇ,
ਹੂੰ
ਉਹ ਉਹਦੇ ਹੱਥ 'ਚ ਹੀ ਸੀ ਉਦੋਂ?
ਉਹਦੇ ਹੱਥ ਚੋਂ ਡਿਲੀਟ ਕਰਨ ਲੱਗਾ ਸਾਰੀ ਚੈਟ। ਐਂ ਖੋਲਿਆ ਫੋਨ, ਮੈਂ ਫੋਨ ਖੋਲਿਆ ਤੇ ਮੈਂ ਘਰੇ ਗਿਆ, ਜਦੋਂ ਘਰ ਵਾਲਾ ਫੋਨ ਵੇਖਿਆ ਉਹਦੇ 'ਚ ਕੁਝ ਵੀ ਨਹੀਂ।
ਹਾਂ।
ਉਹ ਸਕਰੀਨਸ਼ਾਟ ਪਹਿਲਾਂ ਮੈਂ ਲੈ ਚੁੱਕਿਆ ਸੀ ਆਪਦੇ ਫੋਨ 'ਚ ਵੀ ਆਹ ਰਿਕਾਰਡਿੰਗਾਂ ਸਾਰਾ ਕੁਝ ਆ ਉਹਦੀ ਆਈਡੀ ਤੇ।
ਅੱਛਾ। ਹਾਂ।
ਫਿਰ ਮੈਂ ਕਿਹਾ ਯਾਰ ਨਹੀਂ, ਸਸਤਾ ਵਾਹਿਗੁਰੂ ਆਪਣਾ ਨਾ। ਫਿਰ ਹਾਂ, ਫਿਰ ਮੈਂ ਆਪਣੇ ਰਿਸ਼ਤੇਦਾਰ ਨੂੰ ਫੋਨ ਲਾਇਆ,
ਵੀ ਤੂੰ ਆਪਦੇ ਘਰੇ ਜਾ।
ਹੂੰ
ਮੈਂਬਰ ਨੂੰ, ਸਰਪੰਚ ਨੂੰ, ਮੈਂ ਆਓ ਘਰੇ। ਸਰਪੰਚ ਕਹਿੰਦਾ ਦੱਸ ਕੀ ਕਰਨਾ, ਮੈਨੂੰ ਫੋਨ ਤੇ ਹੀ ਪੁੱਛਿਆ, ਮੈਂ ਕਿਹਾ ਵੀ ਮੈਂ ਹੀ ਰੱਖਣੀ, ਮੈਂ ਤਲਾਕ ਲੈਣਾ, ਮੈਂ ਨਹੀਂ ਰੱਖਣੀ।
ਹੂੰ
ਠੀਕ ਹੈ।
ਕਹਿੰਦਾ ਦੇਖ ਤੈਨੂੰ ਸਾਈਨ ਕਰਾਉਣੇ ਪੈਣਗੇ ਜੇ। ਮੈਂ ਗਿਆ ਤਹਿਸੀਲ 'ਚ, ਉਹ ਬਣਵਾ ਲਿਆ ਫਾਰਮ ਸਾਰੇ।
ਹੂੰ।
ਠੀਕ ਹੈ।
ਉੱਥੇ ਆਇਆ ਪਿੰਡ ਇਕੱਠ, ਅੱਧਾ ਤੋਂ ਅੱਧਾ ਪਿੰਡ ਤਾਂ ਇਕੱਠੇ ਸੀ ਉੱਥੇ ਜਦੋਂ ਆਹ ਗੱਲ ਹੋਈ ਆ। ਇਹ ਜਨਾਨੀ ਨੇ ਦੇਖੋ ਪੰਚਾਇਤ ਵਿੱਚ ਵੀ ਨਹੀਂ ਮੰਨੀ ਮੈਂ ਗਲਤ ਹਾਂ।
ਅੱਛਾ।
ਇੰਨੇ ਸਬੂਤ ਹੋਣ ਦੇ ਨਾਂ ਤੇ ਵੀ ਨਹੀਂ ਮੰਨੀ ਯਾਰ।
ਰਿਕਾਰਡਿੰਗਾਂ ਮੈਂ ਸੁਣਾਈਆਂ ਨਹੀਂ ਸੀ ਕਿਸੇ ਨੂੰ, ਪੰਚਾਇਤ ਵਿੱਚ ਨਹੀਂ ਮੰਨੀ ਗਲਤ ਨਹੀਂ, ਮੈਂ ਇਕੱਲੇ ਸੁਣਾਈ ਮੈਂ ਰਿਕਾਰਡਿੰਗਾਂ।
ਹੂੰ।
ਚੁੱਪ ਕਰ ਵੀ ਲੈ ਤੂੰ ਸੁਣੀ ਤਾਂ ਫਿਰ ਕਹਿੰਦੀ ਜਾਣਾ ਹੀ ਹੈ ਕਹਿੰਦੀ ਤੂੰ। ਮੈਂ ਚੁੱਪ, ਗਲਤੀ ਤਾਂ ਮ- ਉਹ ਮੈਨੂੰ ਫਿਰ ਵੀ ਕਹਿੰਦੀ ਤੂੰ ਗਲਤ ਆ ਕਹਿੰਦੀ।
ਆਪਦੀ ਉਹਨੇ ਗਲਤੀ ਦਾ ਕੋਈ ਨਹੀਂ ਕਿਹਾ ਵੀ ਮੈਨੂੰ ਮਾਫ ਕਰ ਦੇ ਜਾਂ
ਉਹਨੇ ਕਦੇ ਨਹੀਂ ਇਹ ਹਾਂ ਮੈਂ ਨਹੀਂ ਕਿ ਮੈਨੂੰ ਮਾਫ ਕਰ ਦੇ ਜਾਂ ਮੇਰੇ ਤੋਂ ਗਲਤੀ
ਫਿਰ ਵੀ ਤੈਨੂੰ ਗਲਤ ਕਰੀ ਨਾ।
ਜਾਂ ਮੈਨੂੰ ਮੌਕਾ ਦੇ ਦੇ, ਮੇਰੇ ਤੋਂ ਗਲਤੀ ਹੋ ਗਈ, ਕੁਛ ਵੀ ਨਹੀਂ ਕਿਹਾ।
ਹੋ ਗਈ ਵੀ ਮੈਂ ਹਾਂ ਵੀ ਜਦੋਂ ਮੈਂ ਰੌਲਾ ਪਿਆ ਉਦੋਂ ਕਿਹੜਾ ਮੈਂ ਕਿਸੇ ਨੂੰ ਫੋਨ ਲਾਇਆ ਸੀ ਜਾਂ ਕੋਈ ਗੱਲ ਮੈਨੂੰ ਤੂੰ ਮਾਫ ਕਰ ਦੇ ਮੇਰੇ ਤੋਂ ਗਲਤੀ।
ਹੂੰ ਹੂੰ ਹੂੰ
ਕਹਿੰਦੀ ਮੈਂ ਤਾਂ ਗਲਤ ਹੈ ਹੀ ਨਹੀਂ।
ਮੈਨੂੰ ਤਾਂ ਲੋਕ ਮੈਂ ਭੰਡਦੇ ਆ। ਫਿਰ ਮੈਂ ਰਿਕਾਰਡਿੰਗਾਂ ਸੁਣਾਈਆਂ, ਫਿਰ ਮੇਰੇ ਮੂੰਹ ਵਾਲੇ ਕਹਿੰਦੀ ਵੀ ਚੁੱਪ, ਜਮਾਂ ਹੀ ਚੁੱਪ ਕਰ ਗਈ, ਨਾ ਬੋਲੀ ਹਾਂ ਨਾ ਨਾ। ਉਸ ਤੋਂ ਬਾਅਦ ਬਈ ਫਿਰ ਸਾਰੇ ਜਣੇ ਇਕੱਠੇ ਹੋ ਗਏ, ਉਹਨੂੰ ਸੱਦਿਆ ਮੁੰਡੇ ਨੂੰ, ਫਿਰ ਮੁੰਡੇ ਨੇ ਸਾਰੀ ਡਿਟੇਲ ਹੀ ਦੱਸਤੀ
ਠੀਕ ਹੈ।
ਵੀ ਮੈਂ ਇੱਥੇ ਸਾਡੀ ਗੱਲ ਐਂ ਹੋਈ ਐ, ਅਸੀਂ ਗੱਲ ਕਰਦੇ ਆਂ ਕਰਦੇ ਆਂ। ਉਹ ਰਿਕਾਰਡਿੰਗਾਂ ਤਾਂ ਮੈਂ ਸੁਣਾ ਵੀ ਨਹੀਂ ਸਕਦਾ ਵੀ ਅਸਲ 'ਚ ਪਰਸਨਲ ਤੋਂ ਵੀ ਉੱਪਰ ਹੋਇਆ ਪਿਆ ਕੰਮ ਬਈ ਯਾਰ।
ਜੀ ਜੀ, ਤੁਸੀਂ ਪਰਸਨਲ ਚਲੋ, ਹਾਂ। ਓਕੇ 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 ਓਕੇ। ਇੱਕ ਬਾਈ ਹੋਰ ਛੋਟੀ ਜਿਹੀ ਗੱਲ ਆ ਮੇਰਾ ਵੀਰ, ਵੀ ਹੁਣ ਤੁਹਾਡਾ ਅਗਲਾ ਸਟੈਪ ਕੀ ਹੈ? ਜੇ ਮੰਨ ਕੇ ਚਲੋ ਫਿਰ ਵੀ ਇੱਕ ਸਵਾਲ ਆ, ਉਹ ਤਾਂ ਚਲੋ ਤੁਹਾਡਾ ਆਪਦਾ ਮੈਟਰ ਆ, ਅਸੀਂ ਤੁਹਾਡੇ ਤੋਂ ਇਹ ਸਵਾਲ ਪੁੱਛਦੇ ਵੀ ਜੇ ਉਹ ਆ ਕੇ ਤੁਹਾਡੇ ਯਾਰ ਪੈਰ ਫੜ ਲਏ ਵੀ ਮੇਰੇ ਤੋਂ ਗਲਤੀ ਹੋ ਗਈ, ਤੁਸੀਂ ਕੀ ਕਹੋਗੇ ਅੱਗੋਂ?
ਹਾਂਜੀ। ਨਹੀਂ, ਹੱਥ ਜੋੜ ਲੂੰਗਾ, ਸਿਰਫ ਹੱਥ ਜੋੜੂੰਗਾ ਵੀ ਜਾ ਵੜਾ ਬਸ, ਹੋਰ ਕੁਛ
ਜੀ।
ਆਉਣ ਵਾਲੇ ਸਮੇਂ 'ਚ ਉਹਨੂੰ ਕਦੇ ਕੋਈ ਮਾਫੀ ਨਹੀਂ ਵੀ ਬੱਚਿਆਂ ਦਾ ਮੋਹ ਨੂੰ ਜਾਂ ਕੁਝ ਵੀ।
ਨਹੀਂ। ਨਹੀਂ ਕਦੇ ਕੋਈ ਮਾਫ ਨਹੀਂ। ਨਹੀਂ ਬੱਚੇ ਵੀ ਆਪਾਂ ਨੂੰ ਨਹੀਂ, ਉਹਨਾਂ ਦਾ ਪਤਾ ਤਾਂ ਪਰਛਾਵਾਂ ਵੀ ਨਹੀਂ ਪੈਣ ਦੇਣਾ ਬੱਚਿਆਂ ਤੇ। ਇਹ ਤਾਂ ਹੈਗੀ ਤਾਂ ਹੈ ਨਹੀਂ ਕਿ ਉਹਨੇ ਦੂਰ ਜਰਾ ਉਹ ਮੇਰੇ ਘਰ ਐ ਗੇਟ ਖੋਲ੍ਹਦਾ ਉਹਨਾਂ ਦਾ ਘਰ ਦੇ ਸਾਹਮਣੇ।
ਮੰਨ ਲਓ ਜੇ ਤੁਹਾਡੇ ਹੁਣ ਤੁਸੀਂ ਕਹਿ ਰਹੇ ਹੋ ਵੀ ਗੁਆਂਢ 'ਚ ਹੀ ਆ, ਜਿੱਥੇ ਤੁਸੀਂ ਉਹਨੂੰ ਭੇਜਿਆ, ਤੁਹਾਡਾ ਵੀ ਘਰ ਉੱਥੇ ਹੀ ਆ, ਬਾਈ ਚਾਂਸ ਕਈ ਵਾਰੀ ਮੱਥੇ ਲੱਗ ਜਾਂਦਾ, ਫਿਰ ਵੀ ਦਿਲ 'ਚ ਤਾਂ
ਮੱਥੇ ਤਾਂ ਨਹੀਂ ਆਪਣੇ ਨਹੀਂ, ਉਹ ਮੈਨੂੰ ਪਤਾ ਉਹਨਾਂ ਦੇ ਘਰੇ ਜਾ ਕੇ ਨੇ ਚੱਕਣਾ ਕੂੜਾ ਹੀ ਹੈ।
ਹੂੰ
ਹੂੰ।
ਹੂੰ, ਸਹੀ ਗੱਲ ਹੈ।
ਹਾਲਾਤਾਂ ਦੇ ਹਰੇਕ ਦੇ ਘਰ ਦੇ ਹਾਲਾਤ ਪਤਾ ਹੁੰਦੇ ਆਂਢ ਗੁਆਂਢ ਚ ਆਪਾਂ ਨੂੰ।
ਹਾਂ ਹਾਂ ਹਾਂ।
ਹੂੰ
ਇਹਨੇ ਮਰਨਾ ਉੱਥੇ ਕੁੱਤੇ ਦੀ ਮੌਤ ਹੀ ਇਹਨੇ। ਇਹ ਨਹੀਂ ਹੈਗਾ ਕਿ ਉੱਥੇ ਜਾ
ਠੀਕ ਹੈ।
ਹੂੰ।
ਕੇ ਵੀ ਇੱਥੇ ਜਿਵੇਂ ਇੱਥੇ ਫਿਰਦੀ ਸੀਗੀ, ਹਾਂ ਫੋਨ ਮੰਗਾ ਲਿਆ ਮੈਨੂੰ ਅੱਜ ਆਹ ਖਾਣਾ ਤੇ ਪੜਾਕ ਦੇਣ ਉਹਦੇ ਘਰੇ ਆ ਘਰੇ ਆ ਗਿਆ, ਜਾਂ ਕਿਸੇ ਨੂੰ ਭੇਜਤਾ ਜਾ ਤੇਰੀ ਭਾਬੀ ਨੂੰ ਨਾ ਸਮਾਨ ਦੇ ਕੇ ਆ, ਗੂਗਲ ਪੇ ਪੈਸੇ ਕਰਤੇ, ਉਹ ਚੀਜ਼ ਨਹੀਂ ਹੋਣੀ ਉੱਥੇ।
ਐਸ਼ ਕਰਨੀ ਹੈ।
ਉੱਥੇ ਜਾਂ ਤਾਂ ਉਹ ਨਾ ਤਾਂ ਕੰਮ ਕਰੇ ਮੁੰਡਾ, ਆਪਾਂ ਕਹਿ ਸਕਦੇ ਅਮਲੀ ਕਹਿ ਲਓ ਜਾਂ ਕੁਛ ਕਹਿ ਲਓ ਨਾ, ਜਿਹੜਾ ਨਸ਼ਾ ਬੰਦਾ ਕਰਦਾ ਕਰਦਾ।
ਹੂੰ। ਉਹਦੀ ਬਈ ਉਮਰ ਵੀ ਛੋਟੀ ਲੱਗਦੀ ਹੈ ਯਾਰ।
ਉਮਰ ਹੋਇਆ ਇੱਕੀ ਬਾਈ ਸਾਲ ਦੀ ਉਮਰ ਹੈਗੀ ਸ਼ਾਇਦ।
ਨਹੀਂ, ਇਹਨਾਂ ਦਾ ਫਰਕ ਕਿੰਨਾ, ਤੁਹਾਡੀ ਵਾਈਫ ਦੀ ਉਮਰ ਕਿੰਨੀ ਸੀ?
ਮੇਰੀ ਵਾਈਫ ਦੀ ਉਮਰ ਹੈਗੀ ਤੀਹ ਬੱਤੀ ਸਾਲ ਦੀ, ਤੀਹ ਸਾਲ ਦੀ, ਤੀਹ ਸਾਲ ਦੀ ਮੰਨ ਲਓ ਹੈਗੀ ਉਮਰ।
ਤੇ ਇਹਦੀ ਉਹ ਇਹਦੀ ਮੁੰਡੇ ਦੀ ਮੁੰਡੇ ਦੀ ਵੀਹ ਇੱਕੀ ਸਾਲ ਲੱਗਦੀ ਉਮਰ ਹੈ ਨਾ।
ਵੀਹ ਇੱਕੀ ਸਾਲ ਦੀ ਉਮਰ ਲੱਗਦੀ ਹੈ।
ਇੰਨੀ ਕੀ ਹੈ ਬੱਚੇ ਦਾ ਹੈ, ਪਰ ਬਈ ਯਾਰ ਛੋਟੇ ਛੋਟੇ ਤਾਂ ਪਲੇ ਆਪਾਂ ਕਹਿੰਦੇ ਆ ਵੀ ਇਕੱਠੇ, ਕੋਈ ਬਾਹਲਾ ਵੱਡਾ ਨਹੀਂ ਹੈਗਾ।
ਯਾਰ ਬੜਾ ਗੰਭੀਰ ਕੰਮ ਹੋਇਆ ਬਹੁਤ।
ਉਹਦੀ ਜੇ ਇੱਕੀ ਸਾਲ ਦੀ ਤਾਂ ਕੋਈ ਤੇਈ ਚੌਵੀ ਸਾਲ ਹੋ ਗਈ, ਚੱਲ ਰਹੀ ਆ।
ਹੂੰ।
ਪਰ ਰਿਸ਼ਤੇਦਾਰੀਆਂ 'ਚ ਇਹ ਨਹੀਂ ਹੁੰਦਾ ਵੀ ਉਮਰ ਦਾ ਹੁੰਦਾ, ਪਰ ਫਿਰ ਭਲਾ ਉਮਰ ਹਾਂ ਦੀ ਹੁੰਦੀ ਉਹਦੇ, ਪਰ ਇਹ ਕਦਮ ਨਹੀਂ ਚੱਕਣਾ ਚਾਹੀਦਾ ਸੀਗਾ।
ਤੁਹਾਡਾ ਸ਼ੁਭ ਨਾਮ ਕੀ ਹੈ ਵੀਰੇ?
ਮੇਰਾ ਵੀਰੇ ਵੈਸੇ ਤਾਂ ਜੱਸੀ ਹੈ, ਤਕਰੀਬਨ ਜੱਸੀ ਸਾਰੇ ਕਹਿੰਦੇ
ਤੇ ਉਹਦਾ ਕੁੜੀ ਦਾ ਨਾਮ ਕੀ ਸੀਗਾ?
ਯਾਰ।
ਨਹੀਂ
ਨਾ ਨਾ ਲੈ
ਹੈਂ? ਓਕੇ ਓਕੇ, ਚਲੋ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਨਹੀਂ ਨਹੀਂ ਕੋਈ ਗੱਲ ਨਹੀਂ ਵੀਰੇ।
ਨਾ ਨਹੀਂ
ਤੇ ਨੌਜਵਾਨੀ ਨੂੰ ਬਾਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਲਾਸਟ ਸਵਾਲ।
ਤੈਨੂੰ ਵੀਰੇ ਇਸ ਨੇ ਆ ਮੈਂ ਤਾਂ ਭਲਾ ਪਰਸਨਲੀ ਇਹ ਮੈਂ ਕਿਸੇ ਦੇ ਘਰ ਨੂੰ ਮੈਂ ਕਹਿ ਰਿਹਾ ਵੀ ਆਪਦੇ ਹਰੇਕ ਸ਼ੱਕ ਸ਼ੁਰੂ ਕਰ ਦੋ ਘਰੇ, ਪਰ ਫਿਰ ਵੀ ਵੀਰੇ ਅੰਨਾ ਵਿਸ਼ਵਾਸ ਤਾਂ ਨਾ ਹੀ ਕਰੋ ਬਈ।
ਹੂੰ। ਠੀਕ ਹੈ।
ਹਾਂ ਠੀਕ, ਅੰਨਾ ਵਿਸ਼ਵਾਸ ਬੰਦੇ ਨੂੰ ਮਾਰਦਾ ਹੀ ਮਾਰਦਾ ਵੀਰੇ। ਜੇ ਤੁਹਾਨੂੰ ਕੋਈ ਤਰ੍ਹਾਂ ਦੀ ਹਿੰਟ ਆਉਂਦੀ ਹੈ ਨਾ, ਜਾਂ ਕਿਸ ਤਰ੍ਹਾਂ ਦੀ, ਆਪਦੇ ਵੀਰੇ ਚੁਕੰਨੇ ਹੋ ਜਾਓ ਜਾਂ ਕੁਛ ਵੀ ਹੈ, ਨਹੀਂ ਤਾਂ ਹਾਲਾਤ ਤੁਸੀਂ ਵੇਖ ਹੀ ਰਹੇ ਹੋ ਮੇਰੇ।